ਸਵਾਗਤ ਆ ਦੋਸਤੋ ਤੁਹਾਡਾ Davinder Dairy Farm ਤੇ। ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਕਿਸਾਨ ਮੇਲਾ। ਇਹ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਮੇਲਾ ਗਾ। ਇੱਥੇ ਆਪਣੇ ਪਿੰਡ ਲੱਗਣਾ ਲਹਿਰਾ ਬੇਗਾ ਦੇ ਵਿੱਚ, ਜ਼ਿਲ੍ਹਾ ਨੂੰ ਬਠਿੰਡਾ ਪੈਣਾ, ਨੇੜੇ ਦੇ ਭੁੱਚੋ ਰਹਿ ਜਾਂਦੇ ਆ। ਦਾਣਾ ਮੰਡੀ ਆਪਣੇ ਪਿੰਡ ਆ ਜਿਹੜੀ ਇਹਨਾਂ ਨੇ ਲਿਖਿਆ ਨਵੀਂ ਅਨਾਜ ਮੰਡੀ, ਭੁੱਚੋ ਮੰਡੀ ਬਠਿੰਡਾ, ਉਹ ਆਪਣੇ ਪਿੰਡ ਹੈ ਅਨਾਜ ਮੰਡੀ। ਤੇ ਹਰਜੀਤ ਹਰਮਨ ਵੀ ਪਹੁੰਚ ਰਿਹਾ, ਬਲਬੀਰ ਚੋਟੀਆਂ ਤੇ ਬਾਈ ਬਿੱਟੂ ਔਡਾਂ, ਹਰਪ੍ਰੀਤ ਢਿੱਲੋਂ। ਤੇ 30 ਤੇ 31 ਅਗਸਤ ਨੂੰ ਹੈ। ਇੱਥੇ ਤੁਸੀਂ ਆਪਣੇ ਮੰਨੋ ਵੀ ਪਸ਼ੂ ਆ ਜਿਹੜੇ ਜੇਤੂ ਹੋਏ ਵੇ ਆ ਤੇ ਉਹ ਪ੍ਰਦਰਸ਼ਨੀ ਲਈ ਲਿਆ ਸਕਦੇ ਹੋ। ਤੇ ਇਹ ਭੁੱਚੋ ਤੋਂ ਬਰਨਾਲਾ ਰੋਡ ਦੇ ਉੱਤੇ ਇਹ ਰਹਿ ਜਾਂਦਾ ਗਾ ਪਿੰਡ ਆਪਣਾ, ਤੇ ਮੇਨ ਹਾਈਵੇ ਤੇ ਆ। ਤੇ ਆਪਣੇ ਬਠਿੰਡੇ ਤੋਂ ਪੈ ਜਾਂਦਾ ਜੀ ਇਹ ਆਪਣਾ ਪਿੰਡ 15 ਕਿਲੋਮੀਟਰ ਰਾਮਪੁਰੇ ਵਾਲੀ ਸਾਈਡ ਨੂੰ, ਤੇ ਰਾਮਪੁਰੇ ਤੋਂ 12-13 ਕਿਲੋਮੀਟਰ ਪੈ ਜਾਂਦਾ ਬਠਿੰਡੇ ਵਾਲੀ ਸਾਈਡ ਨੂੰ। ਤੇ ਇਹ ਮੇਲੇ ਦੇ ਵਿੱਚ ਤੁਸੀਂ ਜ਼ਰੂਰ ਭਾਗ ਲਿਓ ਤੇ ਆਪਣੇ ਪਸ਼ੂਆਂ ਦੀ ਪ੍ਰਦਰਸ਼ਨੀ ਕਰਿਓ ਤੁਸੀਂ। ਤੇ ਪ੍ਰਸ਼ੰਸਾ ਪੱਤਰ ਦਿੰਦੇ ਹੈਗੇ ਜੇ ਪਸ਼ੂ ਇਹਨਾਂ ਨੂੰ ਕੋਈ ਚੰਗਾ ਲੱਗਦਾ। ਇਨਾਮ ਤਾਂ ਨਹੀਂ ਕੋਈ ਹੈਗਾ ਇਹਨਾਂ ਦਾ, ਪ੍ਰਸ਼ੰਸਾ ਪੱਤਰ ਹੈ। ਇਹਨਾਂ ਨਾਲ ਗੱਲ ਹੋਈ ਸੀ ਆਪਣੀ। ਤੇ ਆਪਣੇ ਜਿਹੜੇ ਪਸ਼ੂ ਆ ਉਹ ਤੁਸੀਂ ਦਿਖਾਵੇ ਲਈ ਮਤਲਬ ਪ੍ਰਦਰਸ਼ਨੀ ਕਰ ਸਕਦੇ ਹੋ, ਲਿਆ ਸਕਦੇ ਹੋ। ਤੇ ਤੁਸੀਂ ਤਿਆਰੀ ਖਿੱਚ ਲਓ ਜੀ 30 ਤੇ 31 ਅਗਸਤ ਨੂੰ ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ ਪੈਂਦਾ ਨੂੰ। ਨਵੀਂ ਅਨਾਜ ਮੰਡੀ ਉੱਥੇ ਬਣੀ ਹੋਈ ਹੈ ਇਹ। ਭੁੱਚੋ ਮੰਡੀ ਤਾਂ ਆਪਣੇ ਤੋਂ 4 ਕਿਲੋਮੀਟਰ ਅੱਗੇ ਰਹਿ ਗਈ ਤੇ ਲਹਿਰੇ ਬੇਗੇ ਦੇ ਵਿੱਚ ਇਹ ਬਣਨੀ ਹੈ। ਠੀਕ ਹੈ ਜੀ, ਧੰਨਵਾਦ ਦੋਸਤੋ, ਪਹੁੰਚੋ ਜ਼ਰੂਰ ਆਪਣੇ ਪਸ਼ੂ ਲੈ ਕੇ। ਤੇ ਬਹੁਤ ਵੱਡਾ ਮੇਲਾ ਕਰਵਾਇਆ ਜਾ ਰਿਹਾ ਇਹ।